ਕੋ ਦਿਖੇ ਤਾਂ ਹੈ ਨਹੀਂ ਐਮਪੀ ਸਾਹਿਬ ਵੀ ਕਦੇ ਦਿਖੇ ਤਾਂ ਹੈ ਨਹੀਂ।
ਉਹ ਤਾਂ ਆਪਣੀ ਕੁਰਸੀ ਪਿੱਛੇ ਫਿਰਦੇ ਨੇ ਸਾਰੇ, ਪਬਲਿਕ ਲਈ ਥੋੜਾ ਸਾਬਤ ਕਰਦੇ ਵੀ ਸਾਨੂੰ ਕੁਰਸੀ ਚਾਹੀਦੀ ਹੈ।
ਦੇਖੋ, ਪਾਰਕਿੰਗ ਹੈ ਜੀ, ਜੀਟੀ ਰੋਡ ਤੇ ਬੰਦ ਪਿਆ ਜੀ, ਬੱਸ ਅੱਡਾ ਪਰੇ ਚਲਾ ਗਿਆ ਜੀ, ਰੇਲਵੇ ਸਟੇਸ਼ਨ ਬੰਦ ਪਿਆ, ਕਾਰੋਬਾਰ ਹੈ।
ਪਾਰਟੀ ਜਿਹੜੀ ਪੰਜਾਬ ਵਿੱਚ ਉਹਨਾਂ ਨੇ ਕੰਮ ਕਰਨਾ, ਅਸੀਂ ਤਾਂ ਨਹੀਂ ਕਰਨਾ ਨਾ।
ਪਾਰਟੀ ਤਾਂ ਉਹੀ ਠੀਕ ਹੈ ਜੀ, BJP ਠੀਕ ਹੈ ਜੀ।
ਲੋਕ ਸਭਾ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ, ਮਾਹੌਲ ਭਖਿਆ ਹੋਇਆ ਸਿਆਸੀ ਤੇ ਵੱਖ-ਵੱਖ ਲੋਕਾਂ ਦੀ ਰਾਏ ਲੈਣ ਲਈ ਪਹੁੰਚਿਆ ਸਰਹੰਦ ਸ਼ਹਿਰ ਵਿੱਚ। ਦੁਕਾਨਾਂ ਦੇ ਵਿੱਚ ਲੋਕਾਂ ਤੋਂ ਜਾਣਾਂਗੇ ਕਿ ਆਖਰ ਕਿਹੜੀ ਪਾਰਟੀ ਪਸੰਦ ਹੈ ਤੇ ਕਿਹਨੂੰ ਵੋਟ ਪਾਉਣਾ ਚਾਹੁੰਦੇ ਨੇ। ਭਾਜੀ, ਕੀ ਨਾਮ ਹੈ ਜੀ?
ਮਨਿੰਦਰ ਸਿੰਘ ਬਈ।
ਲੋਕ ਸਭਾ ਚੋਣਾਂ ਆ ਗਈਆਂ, ਕਿਹੜੀ ਪਾਰਟੀ ਪਸੰਦ ਹੈ?
ਪਾਰਟੀ ਸਾਰੀਆਂ ਪਸੰਦ ਹੈ ਪਾਰਟੀ ਤਾਂ ਯਾਰ।
ਨਹੀਂ, ਕੋਈ ਇੱਕ ਦੱਸੋ।
ਪਾਰਟੀ ਤਾਂ ਹੁਣ ਆਮ ਆਦਮੀ ਪਾਰਟੀ ਚੱਲਦੀ ਪਈ, ਉਹੀ ਪਸੰਦ ਹੈ।
ਠੀਕ ਹੈ। ਤੇ ਜਿਹੜੇ ਪਹਿਲਾਂ ਸੀਗੇ ਤੁਹਾਡੇ ਡਾਕਟਰ ਅਮਰ ਸਿੰਘ ਸੀਗੇ ਐਮਪੀ ਹੈ ਨਾ, ਉਹ ਉਹਨਾਂ ਨੇ ਕੰਮ ਕੁਮ ਕਰਿਆ ਕਿ ਮਤਲਬ ਅੱਗੋਂ ਕੋਈ ਬਦਲਾਅ ਹੋਣਾ ਚਾਹੀਦਾ?
ਦੇਖੋ, ਦਿਖੇ ਤਾਂ ਹੈ ਨਹੀਂ ਐਮਪੀ ਸਾਹਿਬ ਵੀ ਕਦੇ ਦਿਖੇ ਤਾਂ ਹੈ ਨਹੀਂ।
ਹੂੰ।
ਵੈਸੇ ਹੁਣ ਦੇਖਦੇ, ਹੁਣ ਨਵੇਂ ਆਉਣਗੇ ਐਮਪੀ, ਹੁਣ ਦੇਖਦੇ, ਪਿਛਲਾ ਤਾਂ ਕੋਈ ਦਿਖਿਆ ਨਹੀਂ ਐਮਪੀ।
ਅੱਛਾ, ਇਹ ਮਤਲਬ ਇੱਕ ਪਾਰਟੀ ਬੜੀ ਬਦਲਦੇ ਨੇ ਲੀਡਰ, ਉਹਦੇ ਬਾਰੇ ਕੀ ਲੋਕਾਂ ਦੀ ਰਾਏ ਹੈ ਵੀ ਅਸੀਂ ਕਿਸੇ ਹੋਰ ਪਾਰਟੀ ਨੂੰ ਚੁਣਦੇ ਹਾਂ, ਹੋਰ ਪਾਰਟੀ ਚਲੇ ਜਾਂਦੇ ਨੇ, ਲੋਕ ਨਾਰਾਜ਼ ਨੇ ਇਸ ਚੀਜ਼ ਨੂੰ ਲੈ ਕੇ?
ਹੂੰ। ਹਾਂ, ਲੋਕਾਂ ਨੂੰ ਸਮਝ ਨਹੀਂ ਆ ਰਿਹਾ ਵੀ ਕਿਹੜੀ ਪਾਰਟੀ ਚੁਣੇ, ਕਿਹਨੂੰ ਵੋਟ ਪਾਈਏ।
ਹਾਂ,
ਦਿੱਕਤ ਤਾਂ ਹੈ ਹੀ ਹੈ, ਲੋਕਾਂ ਨੂੰ ਪ੍ਰੋਬਲਮ ਹੈ।
ਠੀਕ ਹੈ। ਤੇ ਤੁਹਾਡੀ ਸਮੱਸਿਆ ਕੀ ਹੈ ਵੀ ਤੁਹਾਡੇ ਸ਼ਹਿਰ ਦੇ ਵਿੱਚ ਵੀ ਆਹ ਵੱਡੀ ਸਮੱਸਿਆ ਹੈ ਵੀ ਐਮਪੀ ਉਹ ਚੁਣਨਾ ਚਾਹੀਦਾ ਜਿਹੜਾ ਹੱਲ ਕਰ ਸਕੇ, ਸਮੱਸਿਆ ਕੀ ਹੈ?
ਸਮੱਸਿਆ ਤਾਂ ਹੁਣ ਯਾਰ ਪਤਾ ਨਹੀਂ ਇਹਦਾ ਹੁਣ।
ਇੱਥੇ ਪਾਰਕਿੰਗ ਨੂੰ ਲੈ ਕੇ ਹੈਗੀ ਹੈ ਕੋਈ ਸੁਵਿਧਾ?
ਹਾਂ, ਪਾਰਕਿੰਗ ਦੀ ਪ੍ਰੋਬਲਮ ਤਾਂ ਹੈ ਹੀ ਹੈ।
ਹੈਗੀ ਹੈ? ਇੱਥੇ ਜਾਮ ਲੱਗ ਜਾਂਦਾ ਮੇਰੇ ਹਿਸਾਬ ਨਾਲ, ਹੈ ਨਾ?
ਪਾਰਕਿੰਗ ਤਾਂ ਹੈ ਹੀ। ਹਾਂ, ਜਾਮ ਤਾਂ ਲੱਗ ਜਾਂਦਾ, ਪ੍ਰੋਬਲਮ ਤਾਂ ਹੈ ਹੀ ਹੈ।
ਠੀਕ ਹੈ।
ਹੂੰ।
ਤੇ ਮਾਨ ਸਰਕਾਰ ਦਾ ਕਿਹੜਾ ਕੰਮ ਕੋਈ ਚੰਗਾ ਲੱਗਿਆ ਵੀ ਆਹ ਇੱਕ ਕੰਮ ਇਹਨਾਂ ਨੇ 2 ਸਾਲ 'ਚ ਚੰਗਾ ਕਰਿਆ?
ਯਾਰ ਹੁਣ ਜਿਹੜੀ ਹਵਾ ਤਾਂ ਉਹ ਤਾਂ ਮਾਨ ਸਰਕਾਰ ਦੀ ਚੱਲਦੀ ਪਈ ਹੈ।
ਅੱਛਾ ਅੱਛਾ।
ਹੂੰ।
ਫਿਰ ਇਹ ਦੱਸੋ 13 ਚੋਂ ਕਿੰਨੀਆਂ ਸੀਟਾਂ ਲੈ ਜਾਣਗੇ ਪੰਜਾਬ 'ਚੋਂ?
10 ਸੀਟਾਂ ਤਾਂ ਪੱਕੀਆਂ ਹੀ ਹੈ ਲੱਗਦਾ, ਬਾਕੀ ਹੁਣ ਦੇਖਦੇ ਹਾਂ।
ਬਾਕੀਆਂ ਨੂੰ ਫਿਰ ਤਿੰਨ।
ਬਾਕੀ ਤਿੰਨ ਸੀਟਾਂ ਬਸ।
ਠੀਕ ਹੈ, ਧੰਨਵਾਦ।
ਠੀਕ ਹੈ ਵੀਰੇ।
ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਸਾਂਝੀ ਕੀਤੀ ਹੈ, ਜੋ ਮਨ ਦੀ ਗੱਲ ਹੈ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਸਾਹਮਣੇ ਬਾਬਾ ਜੀ ਨਾਲ ਗੱਲਬਾਤ ਕਰਾਂਗੇ ਜਾ ਕੇ, ਉਹ ਲੈ ਕੇ ਆ ਰਿਹਾ ਮੋਟਰਸਾਈਕਲ, ਵੀ ਕਿਹੜੀ ਪਾਰਟੀ ਪਸੰਦ ਹੈ, ਕਿਉਂਕਿ ਮਾਹੌਲ ਆ ਜਿਹੜਾ ਉਹ ਭਖਿਆ ਹੋਇਆ ਪੂਰੀ ਤਰੀਕੇ ਦੇ ਨਾਲ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੁਕਮ ਜੀ।
ਕੀ ਨਾਮ ਹੈ ਜੀ?
ਸਵਰਨਜੀਤ ਸਿੰਘ ਜੀ।
ਠੀਕ ਹੈ ਬਾਬਾ ਜੀ, ਐਵੇਂ ਲੋਕ ਸਭਾ ਚੋਣਾਂ ਫੇਰ ਆ ਗਈਆਂ, ਪ੍ਰਧਾਨ ਮੰਤਰੀ ਦਾ ਮਸਲਾ ਹੈ, ਕਿਹੜੀ ਪਾਰਟੀ ਚੰਗੀ ਲੱਗੀ ਹੁਣ ਤੱਕ?
ਜਿਹੜੀ ਕੰਮ ਕਰੂ, ਸਾਰੀਆਂ ਵਧੀਆ ਪਾਰਟੀਆਂ।
ਨਹੀਂ, ਕੋਈ ਇੱਕ ਦੱਸੋ ਕਿੰਨੇ ਕੰਮ ਕਰਿਆ ਹੁਣ?
ਮੈਂ ਕਹਿੰਦਾ ਜਿਹੜੀ ਪਾਰਟੀ ਆਵੇ ਵਧੀਆ ਆਵੇ, ਬਸ ਕੰਮ ਹੋਣੇ ਚਾਹੀਦੇ ਆ।
ਪਹਿਲਾਂ ਨਹੀਂ ਹੋਇਆ ਮਤਲਬ?
ਪਹਿਲੇ ਅਸੀਂ ਕਦੇ ਸਾਨੂੰ ਨੌਬਤ ਹੀ ਨਹੀਂ ਆਈ ਕੰਮ ਨਾ ਕਰਨ ਦੀ। ਅਸੀਂ ਕਹਿੰਦੇ ਜਿਹੜੀ ਪਾਰਟੀ ਆਵੇ ਵਧੀਆ ਆਵੇ।
ਡਾਕਟਰ ਅਮਰ ਸਿੰਘ ਦਾ ਦੱਸੋ, ਠੀਕ ਰਹੇ ਨੇ ਜਿਹੜੇ ਐਮਪੀ ਚੱਲ ਰਹੇ ਨੇ?
ਉਹ ਜਿਹੜੇ ਬਸੀ ਵਾਲੇ?
congress ਵਾਲੇ ਡਾਕਟਰ ਅਮਰ ਸਿੰਘ।
congress ਅਮਰ ਸਿੰਘ, ਠੀਕ ਹੈ ਜੀ।
ਹਾਂਜੀ, ਠੀਕ ਹੈ।
ਹਾਂਜੀ।
ਤੇ ਐਤਕੀ ਫਿਰ ਜੀਪੀ ਇੱਧਰ ਆਮ ਆਦਮੀ ਪਾਰਟੀ 'ਚੋਂ ਖੜ੍ਹ ਗਏ, ਉਹ congress ਤੋਂ, akalidal ਨੇ ਵੀ ਖਿਲਾਰਤਾ, bjp ਹਜੇ ਰਹਿੰਦੀ ਹੈ। ਕਿਹੜਾ ਠੀਕ ਲੱਗਿਆ ਵੀ ਇੱਕ?
ਮੈਂ ਕਹਿੰਦਾ ਜਿਹੜਾ ਬੰਦਾ ਕੰਮ ਕਰੇ ਅਸੀਂ ਉਹਨੂੰ ਠੀਕ ਸਮਝਾਂਗੇ ਬਸ।
ਤੁਹਾਡੀ ਇੱਥੋਂ ਦੀ ਸਮੱਸਿਆ ਦੱਸੋ ਕੀ ਹੈ?
ਸਾਡੀ ਸਮੱਸਿਆ ਇਹੀ ਹੈ ਵੀ ਆਵਾਜਾਈ ਬਹਾਲ ਹੋਵੇ ਬਸ।
ਆਵਾਜਾਈ ਦਾ ਇੱਥੇ ਦਿੱਕਤ ਹੈ, ਪਾਰਕਿੰਗ ਦੀ?
ਦਿੱਕਤ ਪਾਰਕਿੰਗ ਹੈ ਜੀ, ਜੀਟੀ ਰੋਡ 'ਤੇ ਬੰਦ ਪਿਆ ਜੀ, ਬੱਸ ਅੱਡਾ ਪਰੇ ਚਲਾ ਗਿਆ ਜੀ, ਰੇਲਵੇ ਸਟੇਸ਼ਨ ਬੰਦ ਪਿਆ, ਕਾਰੋਬਾਰ ਹੈ ਨਹੀਂ।
ਅੱਛਾ, ਤੁਹਾਡੇ ਕੰਮ ਕਾਰ 'ਤੇ ਅਸਰ ਪਿਆ?
ਕੰਮ ਬੜਾ ਅਸਰ ਪਿਆ ਜੀ, ਗੱਡੀਆਂ ਬੰਦ ਪਈਆਂ, ਕਾਰੋਬਾਰ ਵਿਹਲੇ ਬੈਠੇ ਦੁਕਾਨਦਾਰ ਦੇਖ ਲਓ ਸਾਰੇ, ਕਿਸੇ ਕੋਲ ਕਾਰੋਬਾਰ ਨਹੀਂ ਹੈ ਜੀ। ਅੱਜ 22 ਦਿਨ ਹੋ ਗਏ ਦੁਕਾਨਾਂ ਵਿਹਲੇ ਖਾਲੀ ਪਈਆਂ।
ਇਹ ਮਤਲਬ ਬੱਸ ਅੱਡੇ ਤੋਂ ਬਾਅਦ ਤੋਂ ਪਿਆ ਹੈ ਨਾ ਅਸਰ, ਕਿ ਮਤਲਬ ਗਰਮੀ ਦਾ ਵੀ ਕਾਰਨ ਮੰਨਦੇ ਹੋ ਵੀ ਗਰਮੀ ਦਾ ਮੌਸਮ ਆ ਗਿਆ?
ਬੱਸ ਗਰਮੀ ਦਾ ਵੀ ਕਾਰਨ ਹੈ ਜੀ, ਬੱਸ ਗੱਡੀਆਂ ਬੰਦ ਹੈ, ਕਿਸਾਨਾਂ ਨੇ ਰੇਲਾਂ ਰੋਕੀਆਂ ਪਈਆਂ, ਰੇਲਵੇ ਲਾਈਨ ਬੰਦ ਹੈ, ਆਵਾਜਾਈ ਨਹੀਂ ਹੈ ਬਿਲਕੁਲ ਬਾਜ਼ਾਰ ਦੇ ਵਿੱਚ।
ਹਾਂ, ਤੁਹਾਡੇ ਆਹ ਰੇਲਵੇ ਸਟੇਸ਼ਨ ਕਰਕੇ ਨਾ।
ਹਾਂ ਜੀ, ਆਵਾਜਾਈ ਨਹੀਂ ਹੈ ਬਿਲਕੁਲ, ਕਾਰੋਬਾਰ ਬਿਲਕੁਲ ਠੱਪ ਹੈ ਜੀ।
ਠੀਕ ਹੈ, ਰੇਲਵੇ ਕਰਕੇ ਤੁਹਾਨੂੰ ਹੰਗਾਰਾ ਮਿਲਦਾ ਮਾੜਾ ਮੋਟਾ?
ਹਾਂ ਜੀ ਹਾਂ, ਰੇਲਵੇ ਦਾ ਮਾੜਾ ਮੋਟਾ ਕਾਰੋਬਾਰ ਚੱਲਦਾ ਜੀ, ਰੇਲਵੇ ਦਾ ਬਹੁਤ ਅਸਰ ਪਿਆ ਜੀ, ਬਹੁਤ ਅਸਰ ਪਿਆ। ਹੋਰ ਪਾਣੀ ਪੂਣੀ ਪੀਓਗੇ?
ਧੰਨਵਾਦ ਜੀ, ਸ਼ੁਕਰੀਆ ਜੀ, ਮਿਹਰਬਾਨੀ ਜੀ।
ਚਾਹ ਦਾ ਪਿਆਲਾ, ਜੂਸ ਪੀ ਲਓ। ਠੀਕ ਹੈ ਜੀ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਜ਼ਰੂਰ ਸਾਂਝੀ ਕੀਤੀ ਹੈ ਕਿ ਕਿਹੜੀ ਸਮੱਸਿਆ ਉਹਨਾਂ ਨੂੰ ਆ ਰਹੀ ਹੈ ਤੇ ਕਿਸ ਤਰੀਕੇ ਦਾ ਮਾਹੌਲ ਹੈ ਜਿਹੜਾ ਨਜ਼ਰ ਆ ਰਿਹਾ ਹੈ। ਇੱਕ ਦੁਕਾਨਦਾਰ ਇੱਥੇ ਹੋਰ ਨੇ, ਘੜੀਆਂ ਵਗੈਰਾ ਰੱਖੀਆਂ ਹੋਈਆਂ ਨੇ, ਗੱਲਬਾਤ ਕਰਾਂਗੇ। ਕੀ ਨਾਮ ਹੈ ਜੀ?
ਪਵਨ ਕੁਮਾਰ।
ਲੋਕ ਸਭਾ ਚੋਣਾਂ ਆ ਗਈਆਂ, ਕਿਹੜੀ ਪਾਰਟੀ ਠੀਕ ਲੱਗੀ ਹੈ, ਕੋਈ ਇੱਕ ਦੱਸਿਓ।
ਸਾਨੂੰ ਤਾਂ congress ਹੀ ਠੀਕ ਲੱਗਦੀ ਹੈ।
congress ਹੈ, ਮਤਲਬ ਡਾਕਟਰ ਅਮਰ ਸਿੰਘ, ਉਹਨਾਂ ਦੇ ਜਿਹੜੇ ਕੰਮ ਕਾਰ ਕਰੇ ਨੇ ਵਧੀਆ ਕਰੇ ਨੇ, ਕੋਈ ਧਿਆਨ ਚ ਹੋਵੇ ਤੁਹਾਡੇ?
ਕੰਮ ਕਰਦੇ ਤਾਂ ਹੁਣ ਦੁਕਾਨਦਾਰਾਂ ਨੂੰ ਕਿੱਥੇ ਧਿਆਨ ਰਹਿੰਦਾ ਜੀ, ਅਸੀਂ ਤਾਂ ਆਪਣੇ ਕੰਮ ਨਹੀਂ ਲੱਗੇ ਰਹਿੰਦੇ ਹਾਂ। ਉਹਨਾਂ ਦੇ ਕੰਮ ਤਾਂ ਹੁਣ ਪਬਲਿਕ ਨੂੰ ਪਤਾ ਹੋਣਾ, ਅਸੀਂ ਤਾਂ ਆਪਣੀ ਦੁਕਾਨ 'ਤੇ ਆਉਂਦੇ ਹਾਂ, ਸਵੇਰ ਤੋਂ ਸ਼ਾਮ ਤੱਕ ਆਪਣੀ ਡਿਊਟੀ ਨਿਭਾਉਂਦੇ ਹਾਂ।
ਠੀਕ ਹੈ, ਕੋਈ ਤੁਹਾਡੀ ਸਮੱਸਿਆ ਲੱਗਦੀ ਹੋਵੇ, ਤੁਸੀਂ ਇੱਥੇ ਆਲੇ ਦੁਆਲੇ ਦੇਖਦੇ ਹੋ, ਤੁਹਾਨੂੰ ਆਪਣੀ ਵੀ ਕਾਰੋਬਾਰ ਦੇ ਨਾਲ ਸੰਬੰਧਿਤ ਹੋਵੇ ਜਾਂ ਇੱਥੇ ਤੁਹਾਡੇ ਏਰੀਏ ਦੇ ਨਾਲ ਸੰਬੰਧਿਤ ਹੋਵੇ, ਕੋਈ ਸਮੱਸਿਆ ਕੀ ਲੱਗਦੀ ਤੁਹਾਨੂੰ?
ਹਾਂਜੀ, ਸਾਨੂੰ ਕਿਆ ਸਮੱਸਿਆ, ਅਸੀਂ ਤਾਂ ਆਪਣੀ ਸਮੱਸਿਆ ਆਪ ਹੱਲ ਕਰਦੇ ਹਾਂ ਜੀ, ਬਾਕੀ ਉਹਨਾਂ ਦੀ ਕੀ ਸਮੱਸਿਆ ਤਾਂ ਸਾਰੀ ਪਬਲਿਕ ਲਈ ਹੱਲ ਕਰਨ ਲਈ ਹੈ।
ਠੀਕ ਹੈ।
ਹਾਂ ਹਾਂ,
ਅੱਛਾ, ਜਿਹੜੀਆਂ ਪਿਛਲੀਆਂ ਪਾਰਟੀਆਂ ਨੇ ਉਹ ਚੰਗੀ ਲੱਗੀਆਂ ਨੇ, ਹੁਣ 2 ਸਾਲ ਤੋਂ ਮਾਨ ਸਰਕਾਰ ਵੀ ਠੀਕ ਹੈ, ਇਹ ਲੱਗਦਾ ਵੀ ਕੋਈ ਕੰਮ ਕਾਰ ਹੋਇਆ?
ਜਿਵੇਂ ਦੀ ਪਾਰਟੀਆਂ ਸਭ ਇੱਕੋ ਤਰ੍ਹਾਂ ਦੀਆਂ ਹੁੰਦੀਆਂ ਜੀ, ਆਪਣੇ ਹਿਸਾਬ ਨਾਲ ਜਿਹੜੇ ਕੰਮ ਕਰਦੀਆਂ, ਜਿਹੜੀ ਆ ਜਾਂਦੀ ਹੈ ਉਹ ਬੁਰੀ ਲੱਗਣ ਲੱਗ ਜਾਂਦੀ ਹੈ।
ਅੱਛਾ,
ਹੈਂ, ਜਦੋਂ ਕੰਮ ਕਰਦਾ ਕੋਈ, ਜਿਹੜੇ ਬੈਠੇ ਉਹਨੇ ਕੰਮ ਨਹੀਂ ਕਰਦੇ ਹੈਂ, ਉਹ ਚੰਗੇ ਲੱਗਣ ਲੱਗ ਜਾਂਦੇ, ਜਿਹੜੇ ਕੰਮ ਕਰਦੇ ਉਹ ਬੁਰੇ ਲੱਗਣ ਲੱਗ ਜਾਂਦੇ, ਉਹਨਾਂ 'ਚ ਕਮੀਆਂ ਦਿਖਣ ਲੱਗ ਜਾਂਦੀ ਹੈ।
ਜਿਹੜੇ ਪਾਰਟੀਆਂ ਬਦਲੇ ਨੇ ਲੀਡਰ, ਉਹਨਾਂ ਦੀ ਗੁੱਸਾ ਹੈਗਾ ਤੁਹਾਨੂੰ, ਜਿਹੜੇ ਪਾਰਟੀਆਂ ਬਦਲਦੇ ਨੇ?
ਹੈਂ, ਜਿਹੜੇ ਬਦਲਦੇ ਆ ਉਹ ਤਾਂ ਆਪਣੀ ਕੁਰਸੀ ਪਿੱਛੇ ਫਿਰਦੇ ਆ ਸਾਰੇ, ਪਬਲਿਕ ਲਈ ਥੋੜ੍ਹਾ ਸਾਬਤ ਕਰਦੇ ਵੀ ਸਾਨੂੰ ਕੁਰਸੀ ਚਾਹੀਦੀ ਹੈ।
ਹਾਂਜੀ, ਘਚੋਲਾ ਪਿਆ ਪਿਆ ਨਾ। ਹੂੰ
ਹਾਂ, ਉਹ ਤਾਂ ਆਪਣੇ ਪਿੱਛੇ ਫਿਰਦੇ ਆ ਸਾਰੇ, ਕੋਈ ਪਬਲਿਕ ਲਈ ਤਾਂ ਫਿਰ ਇੱਥੋਂ ਸਾਬਤ ਹੁੰਦਾ ਵੀ ਉਹ ਆਪਣੀ ਚੰਗੇ ਲਈ ਫਿਰਦੇ ਆ ਦੂਜੇ।
ਹੂੰ ਤੁਸੀਂ congress ਦੀ ਗੱਲ ਕਰੀ ਹੈ, ਪੰਜਾਬ 'ਚੋਂ 13 'ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ ਅੰਦਾਜ਼ੇ ਨਾਲ?
ਦੇਖੋ ਜੀ, ਇਹਦਾ ਆਈਡੀਆ ਹੁਣ ਟਾਈਮ ਹੀ ਦੱਸੂਗਾ, ਇਹਦਾ ਕੁਛ ਇੰਨੀ ਤਾਂ ਅਸੀਂ ਸਿਆਸਤ ਕੰਨੀ ਧਿਆਨ ਨਹੀਂ ਦਿੰਦੇ।
ਫਿਰ ਵੀ ਤੁਹਾਨੂੰ ਕੀ ਲੱਗਦਾ ਹੈ? ਤੁਸੀਂ 13 ਚ 13 ਚ ਤੁਸੀਂ ਕਿੰਨੇ ਦੇ ਰਹੇ ਹੋ 13 ਚ?
ਤੇਰਾ ਜਿਵੇਂ ਦਾ ਮਾਹੌਲ ਹੈ ਜੀ, ਉਸ ਹਿਸਾਬ ਨਾਲ 4-5 ਤਾਂ ਮਿਲੇ ਸਕਦੀਆਂ।
ਠੀਕ ਹੈ,
ਹਾਂ, ਬਾਕੀ ਜੇ ਆਪਾਂ ਕਹੀਏ ਉਵੇਂ ਜੋ ਮਰਜ਼ੀ ਕਹਿ ਲਓ।
ਧੰਨਵਾਦ,
ਹਾਂ, ਹੋਰ ਬੈਠੋ।
ਮਿਹਰਬਾਨੀ ਜੀ, ਮਿਹਰਬਾਨੀ ਜੀ। ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ, ਗੱਲਬਾਤ ਕਰਾਂਗੇ। ਹੋਰ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇੱਥੇ ਮੌਜੂਦ ਨੇ ਦੁਕਾਨਾਂ ਦੇ ਵਿੱਚ। ਅਸੀਂ ਜਾ ਕੇ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਕੀ ਸਮੱਸਿਆ ਹੈ ਤੇ ਕਿਸ ਤਰੀਕੇ ਦਾ ਮਾਹੌਲ ਹੈ। ਤੇ ਅੰਕਲ ਜੀ, ਕੀ ਨਾਮ ਹੈ ਜੀ?
ਕੇਵਲ ਕ੍ਰਿਸ਼ਨ।
ਅੱਛਾ, ਲੋਕ ਸਭਾ ਚੋਣਾਂ ਫੇਰ ਆ ਗਈਆਂ, ਕਿਹੜੀ ਪਾਰਟੀ ਪਸੰਦ ਲੱਗੀ ਹੈ?
ਹਾਂਜੀ।
ਕਿਹੜੀ ਪਾਰਟੀ ਪਸੰਦ ਹੈ? ਇੱਕ ਦੱਸੋ, ਦਿਲ ਦੀ ਰਾਏ ਦੱਸ ਦਿਓ ਅੱਜ।
ਕਿਹੜੀ ਪਾਰਟੀ ਪਸੰਦ ਕਰੀਏ? ਨਹੀਂ ਨਹੀਂ, ਕੀ ਕਰੀਏ ਦੱਸੋ ਹੁਣ? ਪਾਰਟੀ ਜਿਹੜੀ ਵੀ ਆਵੇ, ਜੇ ਉਹਨਾਂ ਨੇ ਕੰਮ ਕਰਨਾ, ਅਸੀਂ ਤਾਂ ਨਹੀਂ ਕਰਨਾ ਨਾ।
ਹਾਂ, ਹੁਣ ਤੱਕ ਕਿੰਨੇ ਵਧੀਆ ਕਰਿਆ?
ਕੰਮ ਤਾਂ ਉਹਨਾਂ ਨੇ ਕਰਨਾ ਹੈ। ਹਾਂਜੀ।
ਹੁਣ ਤੱਕ ਕਿੰਨੇ ਠੀਕ ਕਰਿਆ ਕੰਮ?
ਸਾਰੀਆਂ ਹੀ ਪਾਰਟੀਆਂ ਆਪਣੀ ਜਗ੍ਹਾ 'ਤੇ ਕੰਮ ਕਰਦੀਆਂ ਹੀ ਨੇ ਜੀ।
ਡਾਕਟਰ ਅਮਰ ਸਿੰਘ MP ਸੀਗੇ, ਉਹਨਾਂ ਨੇ ਕੰਮ ਕਾਰ ਕਰਿਆ ਕੋਈ ਹੁਣ?
ਹਾਂਜੀ। ਹਾਂਜੀ।
ਡਾਕਟਰ ਅਮਰ ਸਿੰਘ ਨੇ
ਕੀਤਾ ਇਹਨਾਂ ਨੇ ਮੇਰੇ ਖਿਆਲ ਰੇਲਵੇ ਵਾਲਿਆਂ ਨੂੰ ਇਹਨਾਂ ਨੂੰ ਦੇ ਗਏ ਸੀ, ਕੋਈ ਸੈਂਕਸ਼ਨ ਕਰ ਗਏ ਸੀਗੇ।
ਇਹਨਾਂ ਨੇ ਰੇਲਾਂ ਰੂਲਾਂ ਵੀ ਰਖਵਾਈਆਂ ਨੇ ਨਾ ਇੱਥੇ ਕਾਫੀ, ਜਿਹੜੀ ਨਹੀਂ ਸੀ ਰੁਕਦੀਆਂ ਹੈ ਨਾ, ਜਿਹੜੇ ਯਾਤਰੀ ਨੇ ਉਹਨਾਂ ਨੂੰ ਕਾਫੀ ਸਹੂਲਤ ਮਿਲੀ ਹੈ, ਇਹ ਮੰਨਦੇ ਹੋ?
ਹਾਂਜੀ ਹਾਂਜੀ ਹਾਂਜੀ। ਹਾਂਜੀ, ਇਹ ਤਾਂ ਠੀਕ ਗੱਲ ਹੈ ਜੀ, ਇਹ ਤਾਂ ਅਮਰ ਸਿੰਘ ਨੇ ਕੀਤਾ ਜੀ ਕੰਮ।
ਹੋਰ ਕੁਝ ਲੱਗਿਆ ਹੋਵੇ ਵੀ ਡਿਵੈਲਪਮੈਂਟ ਹੋਈ ਹੈ?
ਹਾਂ। ਬਾਕੀ ਤਾਂ ਜੀ।
ਮਾਨ ਸਰਕਾਰ ਨੂੰ 2 ਸਾਲ ਹੋ ਗਏ, ਕੀ ਲੱਗਿਆ ਵੀ ਕੰਮ ਕਾਰ ਹੋਏ ਨੇ?
ਹਾਂਜੀ। ਦੇਖੋ ਜੀ, ਮਾਨ ਸਾਹਿਬ ਨੇ ਵੀ ਆਪਣੀ ਜਗ੍ਹਾ 'ਤੇ ਕੰਮ ਕੀਤੇ ਨੇ, ਇਹ ਗੱਲ ਨਹੀਂ ਹੈ ਕੁਛ ਜੋ ਉਹਨਾਂ ਦੇ ਹੱਥ ਨੇ।
ਜੇ ਆਪਾਂ ਪਿਛਲੇ ਸਮੇਂ ਨਾਲ ਦੇਖੀਏ, ਇਹਨਾਂ ਨੇ ਜਿਵੇਂ ਕਹਿ ਰਹੇ ਨੇ ਕਿ ਅਸੀਂ ਉਹ ਕੰਮ ਕਰਤੇ ਜਿਹੜੇ ਪਿਛਲੇ ਨੇ ਨਹੀਂ ਸੀ ਕੀਤੇ, ਮੰਨਦੇ ਹੋ ਤੁਸੀਂ ਕਿ ਨਹੀਂ ਮੰਨਦੇ?
ਇਹਨਾਂ 'ਤੇ ਹੁਣ ਕੀ ਕਹੀਏ,
ਹਾਂਜੀ,
ਸਭ ਸਰਕਾਰ ਆਉਂਦੀ ਜੀ, ਆਪਣਾ ਆਪਣਾ ਕੁਛ ਤਾਂ ਕਰਦੀਆਂ ਹੀ ਨੇ ਜੀ, ਇਹ ਗੱਲ ਨਹੀਂ ਹੈ।
ਅੱਛਾ,
ਦੇਖੋ, ਬਾਦਲ ਸਾਹਿਬ ਆਏ ਸੀ, ਉਹਨਾਂ ਨੇ ਵੀ ਕੀਤਾ, ਇਹਨਾਂ ਨੇ ਵੀ ਕੀਤਾ, ਸਾਰੇ ਥੋੜ੍ਹਾ ਕੁਛ ਤਾਂ ਕਰਦੇ ਹੀ ਨੇ ਜੀ। ਦੇਖੋ ਹਾਂ, ਨਾਰਾਜ਼ ਨਹੀਂ ਜੀ ਕਿਸੇ ਨੂੰ ਵੀ ਕਰਨਾ।
ਤੁਸੀਂ ਨਾਰਾਜ਼ ਨਹੀਂ ਕਰਨਾ ਕੋਈ ਵੀ ਹੈ? ਠੀਕ ਹੈ। ਤੁਹਾਡੀ ਸਮੱਸਿਆ ਕੀ ਹੈ? ਤੁਸੀਂ ਇੱਥੇ ਆਲੇ ਦੁਆਲੇ ਦੇਖਦੇ ਹੋ, ਪਾਰਕਿੰਗ ਦੀ ਸਮੱਸਿਆ ਹੈਗੀ ਤੁਹਾਡੇ ਏਰੀਏ 'ਚ?
ਨਹੀਂ ਸਰ ਜੀ। ਹਾਂਜੀ।
ਪਾਰਕਿੰਗ ਦੀ?
ਪਾਰਕਿੰਗ ਦੀ ਤਾਂ ਨਹੀਂ ਜੀ, ਮਾਰਕੀਟ ਦੇ ਹਿਸਾਬ ਨਾਲ ਹੀ ਹੈ ਜੀ। ਦੇਖੋ ਹੁਣ ਮਾਰਕੀਟ ਵੈਸੇ ਹੀ ਦੇਖੋ, ਜਿਵੇਂ ਆ ਬੱਸ ਸਟੈਂਡ ਉੱਧਰ ਚਲਾ ਗਿਆ, ਉਹਦੇ ਨਾਲ ਮਾਰਕੀਟ ਦਾ ਥੋੜ੍ਹਾ ਫਰਕ ਪਿਆ।
ਠੀਕ ਹੈ, ਠੀਕ ਹੈ।
ਕੁਛ ਰੇਲਵੇ ਵੀ ਹੁਣ ਆ ਜਿਹੜਾ ਰੋਕੀਆਂ ਪਈਆਂ ਰੇਲਾਂ ਵਗੈਰਾ, ਉਹਨਾਂ ਨਾਲ ਵੀ ਮਾਰਕੀਟ 'ਚ ਬੜਾ ਫਰਕ ਪੈ ਰਿਹਾ।
ਰੇਲਾਂ ਰੋਕੀਆਂ ਹੋਈਆਂ ਨੇ ਨਾ? ਅੱਛਾ ਅੱਛਾ, ਜਿਹੜੇ ਇੱਧਰ ਜਾਂਦੇ ਸੀਗੇ ਨਾ ਰੇਲਾਂ ਤੇ।
ਹਾਂਜੀ ਹਾਂਜੀ। ਦੇਖੋ ਕਿੱਥੇ ਮਾਰਕੀਟ ਦੇ ਹਿਸਾਬ ਨਾਲ ਕੰਮ ਵੀ ਉਹੋ ਜਿਹੇ ਘਟੇ ਪਏ ਨੇ ਸਾਰਿਆਂ ਦੀ, ਮਾਰਕੀਟਾਂ ਠੰਡੀਆਂ ਹੋਈਆਂ ਪਈਆਂ। ਹਾਂਜੀ।
ਧੰਨਵਾਦ।
Thank you.
ਤਾਂ ਤੁਹਾਡਾ ਕੀ ਨਾਮ ਹੈ ਜੀ?
ਮਨਦੀਪ ਕੁਮਾਰ ਗੁਪਤਾ ਜੀ।
ਕਿਹੜੀ ਪਾਰਟੀ ਵਧੀਆ ਲੱਗੀ ਫਿਰ? MP ਦੇ ਚੋਣਾਂ ਆਈਆਂ,
MP ਦੇ ਪਾਰਟੀ ਦੇਖੋ ਜੀ, ਪਾਰਟੀ ਤਾਂ ਉਹੀ ਠੀਕ ਹੈ ਜੀ, BJP ਠੀਕ ਹੈ ਜੀ।
BJP। ਮਤਲਬ 10 ਸਾਲ ਹੋ ਗਏ ਨਾ ਮੋਦੀ ਦੀ ਸਰਕਾਰ ਨੂੰ, ਤਾਂ ਕਿਵੇਂ ਦੇਖਦੇ ਹੋ ਵੀ ਕਿਹੜੇ ਕੰਮਕਾਰ ਹੋਏ ਨੇ ਜਿਹੜੇ ਪਹਿਲਾਂ ਨਹੀਂ ਸੀ ਹੋਏ?
ਦੇਖੋ ਜੀ, BJP ਨੇ ਕੰਮ ਤਾਂ ਕੀਤੇ ਜੀ, ਵਧੀਆ ਕੰਮ ਕੀਤੇ, ਜੋ ਵੀ ਕੰਮ ਕੀਤੇ ਪਾਰਟੀ।
ਕੋਈ ਤੁਹਾਡੇ ਧਿਆਨ 'ਚ ਹੋਵੇ?
ਆਹ ਦੇਖੋ ਜੀ, ਰੇਲਵੇ ਸਟੇਸ਼ਨ ਕਿੰਨਾ ਵਧੀਆ ਬਣਾ ਕੇ ਦੇ ਰਹੇ ਨੇ, ਸਰਕਾਰ ਦੇ ਰਹੀ ਹੈ। ਤੋ ਹੋਰ ਦੇਖੋ ਜੀ, ਪਹਿਲਾਂ ਸਰਕਾਰ ਜਿਹੜੀ ਮਰਜ਼ੀ ਆ, ਕੋਈ ਕੰਮ ਨਹੀਂ ਹੁੰਦੇ ਸੀ। ਜਦ ਤੱਕ ਸੈਂਟਰ ਸਰਕਾਰ ਮਜ਼ਬੂਤ ਰਹੂਗੀ, ਤਦ ਤੱਕ ਹੀ ਸਾਰੇ ਸਟੇਟਾਂ 'ਤੇ ਕੰਮ ਹੋਣਾ।
ਭਗਵੰਤ ਮਾਨ ਕਹਿੰਦੇ ਵੀ ਉੱਪਰੋਂ ਪੈਸੇ ਨਹੀਂ ਭੇਜ ਰਹੇ, RDF ਦਾ ਪੈਸਾ ਰੋਕਿਆ ਪਿਆ, ਵੀ ਵਿਤਕਰਾ ਕਰ ਰਹੇ ਨੇ।
ਭਗਵੰਤ ਮਾਨ ਦੇਖ ਲਓ ਜੀ, ਕਹਿੰਦੇ ਪਹਿਲਾਂ ਤਾਂ ਕਹਿੰਦੇ ਜੀ 600 ਯੂਨਿਟ ਫ੍ਰੀ ਕਰਾਂਗੇ, 600 ਯੂਨਿਟਾਂ ਫ੍ਰੀ ਕਰੀ ਜਾਂਦੇ। ਉਹਦੇ ਬਾਅਦ ਕਹਿੰਦੇ ਜੇ 601 ਹੋ ਗਈ ਤਾਂ ਸਾਰਾ ਤਾਂ ਬਿੱਲ ਆ ਜਾਣਾ।
ਜਨਰਲ ਨੂੰ ਸਮੱਸਿਆ ਨਾ।
ਇਹ ਤਾਂ ਹੈਗੀ ਹੈ, ਜਨਰਲ ਸਮੱਸਿਆ ਹੈਗੀ ਹੈ, ਬਿਲਕੁਲ ਹੈ। ਦੂਜੀ ਗੱਲ, ਪਹਿਲਾਂ ਤਾਂ ਕਹਿੰਦੇ ਜੀ NOC ਹਟ ਗਈ, ਜਿਹੜੇ ਪਲਾਟ ਨੇ, ਜਿਹੜੇ ਲੋਕਾਂ ਨੇ ਖਰੀਦੀਆਂ ਹੋਈਆਂ ਨੇ, ਜਗ੍ਹਾ ਖਰੀਦੀਆਂ ਹੋਈਆਂ ਨੇ ਖੇਤਾਂ ਵਾਲੀਆਂ, ਜੇ ਖੇਤਾਂ ਵਾਲੀ ਜਿਹੜੀ NOC ਨਹੀਂ ਮਿਲ ਰਹੀ, ਜਿਨ੍ਹਾਂ ਨੇ ਹੁਣ ਦੋ ਦੋ ਵਿਸਵੇ ਖਰੀਦ ਲਏ, ਤਿੰਨ ਤਿੰਨ ਵਿਸਵੇ ਬਿਆਨੇ ਹੋ ਗਏ, ਉਹ ਤਾਂ ਵਿਚਾਰੇ ਮਰ ਗਏ। ਪਹਿਲਾਂ ਤਾਂ ਨਿਊਜ਼ 'ਚ ਖਬਰ ਲਾਤੀ ਕਿ ਅਸੀਂ NOC ਜਾਰੀ ਕਰਤੀ, ਜਦ ਕਿ NOC ਕੋਈ ਜਾਰੀ ਨਹੀਂ ਕਰੀ ਇਹਨਾਂ ਨੇ। ਇਹਦੇ ਕਰਕੇ ਜਿਹੜੇ ਲੋਕਾਂ ਨੇ, ਜਿਹੜੇ ਪੈਸੇ ਵਾਲੇ ਨੇ ਪੈਸੇ ਲੈ ਲਏ, ਖੇਤਾਂ ਵਾਲੇ ਨੇ ਪੈਸੇ ਲੈ ਲਏ, ਉਹ ਜਿਹੜੀ ਆਮ ਜਨਤਾ ਇਹਨੇ ਮਕਾਨ ਵੀ ਪਾ ਲਏ, ਪਰ ਰਜਿਸਟਰੀ ਉਹਨਾਂ ਦੇ ਨਾਂ ਨਹੀਂ ਹੈਗੀ। ਜਾਂ ਤਾਂ ਭਗਵੰਤ ਮਾਨ ਨਾ ਕਹਿੰਦਾ ਕਿ ਬਈ ਅਸੀਂ NOC ਤੋਂ ਫ੍ਰੀ ਕਰਤੀ, ਹੁਣ ਕਹਿੰਦੇ ਨਹੀਂ ਜੀ, ਹੋਈ ਨਹੀਂ ਹੈਗੀ। ਜਦ ਤੱਕ ਕਚਹਿਰੀਆਂ ਜਾਂਦੇ ਆ, ਕਹਿੰਦੇ NOC ਨਹੀਂ ਮਿਲਦੀ। ਇਹ ਤਾਂ ਗਲਤ ਗੱਲ ਹੈ ਜੀ ਜ਼ਮੀਨ ਬਾਰੇ। ਦੇਖੋ ਕੰਮ ਦੇਖੋ ਜੀ, ਭਗਵੰਤ ਮਾਨ ਨੇ ਕੋਈ ਇੰਨਾ ਖਾਸ ਕੋਈ ਚੱਜ ਦਾ ਕੰਮ ਕਰਿਆ ਨਹੀਂ ਹੈ ਜੀ।
ਸਰਕਾਰੀ ਦਫ਼ਤਰਾਂ ਜਾਂਦੇ ਹੋ, ਪੈਸੇ ਪੂਸੇ ਤਾਂ ਨਹੀਂ ਲੈਂਦੇ ਹੁਣ?
ਸਭ ਚੱਲਦਾ ਹੀ ਪੈਸਾ, ਸਭ ਚੱਲਦਾ, ਪੈਸੇ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ। ਪਹਿਲੇ ਨਾਲੋਂ ਵੱਧ ਪੈਸੇ ਲੱਗਦਾ ਹੀ ਹੁਣ। ਪਹਿਲੇ
ਉਹਨਾਂ 'ਚ ਡਰ ਨਹੀਂ ਕੋਈ ਅਫਸਰਾਂ ਮੁਲਾਜ਼ਮਾਂ 'ਚ?
ਕੋਈ ਡਰ ਨਹੀਂ ਹੈਗਾ ਜੀ, ਸਭ ਮਿਲੇ ਹੋਏ ਨੇ ਜੀ, ਕਿੱਥੇ ਡਰ ਹੈ ਜੀ। ਮੇਰੀ NOC registry ਨਹੀਂ ਹੋਈ ਜੀ, ਮੈਂ ਹੀ ਰਜਿਸਟਰੀ ਕਰਾਉਣ ਗਿਆ ਸੀ ਪਹਿਲਾਂ ਹੀ, ਮੈਨੇ NOC ਵੀ ਲਿੱਤੀ ਹੋਈ ਹੈ, 2.5 ਲੱਖ ਕਮੇਟੀ ਟੈਕਸ ਵੀ ਦਿੱਤਾ। ਜਦ ਮੈਂ ਰਜਿਸਟਰੀ ਕਰਾਉਣ ਗਿਆ ਜੀ, ਮੈਨੂੰ ਕਹਿੰਦੇ ਇਹ ਨਹੀਂ, ਆਹ ਗੜਬੜ, ਆਹ ਗੜਬੜ, ਆਹ ਗੜਬੜ। ਜਦ ਮੈਂ 1% ਕਮਿਸ਼ਨ ਦਿੱਤੀ, ਸਾਰਾ ਕੰਮ ਸੈੱਟ ਹੋ ਗਿਆ।
ਆਹੋ, ਮਤਲਬ ਜੇ ਮਤਲਬ ਪੈਸੇ ਨਹੀਂ ਲੈਂਦੇ ਫਿਰ ਕੰਮ ਲਟਕਾਉਂਦੇ ਨੇ, ਜੇ ਪੈਸੇ ਦੇ ਦਿੰਦੇ ਕੰਮ ਹੋ ਜਾਂਦਾ ਹੈ।
ਬਿਲਕੁਲ ਜੀ, ਬਿਲਕੁਲ ਜੀ। ਇਹ ਤਾਂ ਸਮੱਸਿਆ ਵੱਧ ਸਮੱਸਿਆ, ਪਹਿਲੇ ਨਾਲੋਂ ਵੱਧ ਸਮੱਸਿਆ ਜੀ।
ਤੁਸੀਂ BJP ਦੀ ਗੱਲ ਕਰ ਰਹੇ ਹੋ, ਪੰਜਾਬ ਦੇ ਵਿੱਚ 13 ਚੋਂ ਲੱਗਦਾ ਬਣੂ ਗੱਲ, ਕਿੰਨੀਆਂ ਕੁ ਸੀਟਾਂ ਲੈ ਜਾਣਗੇ
ਦੇਖੋ ਜੀ, ਇਹ ਤਾਂ ਹੁਣ ਦੇਖੋ ਲੋਕ ਹੀ ਦੱਸੂਗੇ।
ਤੁਹਾਡੀ ਸੋਚ ਦੇ ਹਿਸਾਬ ਨਾਲ?
ਮੇਰੇ ਹਿਸਾਬ ਨਾਲ ਦੇਖੋ ਜੀ, ਇਹ ਹਰੇਕ ਇਨਸਾਨ ਦੀ ਆਪਣੀ ਸੋਚ ਹੈ, ਹਰ ਇਨਸਾਨ ਨੇ ਆਪਣੇ ਹਿਸਾਬ ਨਾਲ ਦੇਖਣਾ ਕਿ ਉਰੇ ਦਾ ਜਿਹੜਾ, ਕਈ ਲੋਕ ਵੋਟ ਸਰਕਾਰ ਦੇਖ ਕੇ ਨਹੀਂ ਪਾਉਂਦੇ, ਕਈ ਲੋਕ ਦੇਖਦੇ ਕਿ ਮੇਰਾ ਕੰਮ ਕੌਣ ਕਰ ਰਿਹਾ, ਮੇਰਾ ਕੰਮ ਕੌਣ ਕਰ ਰਿਹਾ।
ਠੀਕ ਹੈ
ਕਈ ਬੰਦੇ, ਮੈਂ ਤਾਂ ਇਹੀ ਕਹੂੰਗਾ ਕਿ ਦੇਖੋ ਵੋਟ ਉਹਨੂੰ ਪਾਓ ਜਿਹੜਾ ਬੰਦਾ ਤੁਸੀਂ ਕੰਮ ਕਰਦਾ ਤੁਹਾਡਾ, ਜਿਹਨੂੰ ਫੜ ਕੇ ਆਪਾਂ ਫੜ ਲਈਏ।
ਹੂੰ।
ਨਾ ਨਾ ਦੇਖੋ, ਕਈ ਬੰਦੇ congress 'ਚ ਵੀ ਵਧੀਆ ਨੇ, ਕਈ ਉਹ 'ਚ ਵੀ ਵਧੀਆ, ਕੋਈ ਉਹ 'ਚ ਵੀ ਵਧੀਆ।
ਤੁਹਾਡੇ ਲੋਕਲ ਲੀਡਰਾਂ 'ਚੋਂ ਕਿਹੜਾ ਲੱਗਦਾ ਠੀਕ ਹੈ? ਵੀ ਜਿਵੇਂ ਹੁਣ GP ਖੜ੍ਹੇ ਨੇ, ਡਾਕਟਰ ਅਮਰ ਸਿੰਘ ਪਹਿਲਾਂ ਵੀ ਸੀਗੇ, ਹੁਣ ਫੇਰ ਖੜ੍ਹੇ ਆ, ਠੀਕ ਹੈ, ਅਤੇ ਉੱਧਰੋਂ akalidal ਦੇ ਨਵੇਂ ਖਿਲਾਰੇ ਨੇ ਇਸ ਵਾਰ ਇਹਨਾਂ ਨੇ, ਤਾਂ ਕੀ ਲੱਗਦਾ ਵੀ ਕਿਹੜਾ ਲੀਡਰ ਤੁਹਾਡਾ ਕੰਮ ਕਰਨ ਵਾਲਾ ਲੱਗਦਾ ਤੁਹਾਨੂੰ ਇਸ ਵਾਰ?
ਦੇਖੋ ਜੀ, ਦੇਖੋ ਲੀਡਰ ਤਾਂ ਬਹੁਤ ਹੈ, ਜਿਹੜਾ ਕੰਮ ਦੇਖੋ ਜੀ ਭੱਟੀ ਨੇ ਕਰਤਾ ਉਹ ਕੋਈ ਨਹੀਂ ਕਰਦਾ। ਭੱਟੀ ਜਦ ਮਰਜ਼ੀ ਕਰਾਓ, ਬਿਨਾਂ ਪੈਸੇ ਦਾ ਕੰਮ ਹੁੰਦਾ।
ਹੂੰ।
ਦੀਦਾਰ ਸਿੰਘ।
BJP ਦੀ ਫਿਰ ਟਿਕਟ ਕੀ ਲੱਗਦਾ ਭੱਟੀ ਨੂੰ ਮਿਲੂਗੀ?
ਬਿਲਕੁਲ ਮਿਲੂਗੀ, 100% ਮਿਲੂਗੀ, ਭੱਟੀ ਨੂੰ ਮਿਲ ਜਾਣੀ।
ਤੁਸੀਂ ਨਾਲ ਖੜੇ ਹੋ?
ਬਿਲਕੁਲ ਖੜੇ ਜੀ।
ਠੀਕ ਹੈ, ਧੰਨਵਾਦ ਜੀ। ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਜਿਹੜੀ ਹੈ ਸਾਂਝੀ ਕੀਤੀ ਹੈ। ਦੁਕਾਨਦਾਰਾਂ ਦੀਆਂ ਸਮੱਸਿਆ ਕੀ ਨੇ, ਸਰਹੰਦ ਸ਼ਹਿਰ ਵਾਸੀਆਂ ਨੂੰ ਕੀ ਸਮੱਸਿਆਵਾਂ ਆ ਰਹੀਆਂ ਨੇ ਲੋਕ ਸਭਾ ਚੋਣਾਂ ਦੇ ਦੌਰਾਨ, ਉਹ ਸਾਰੀਆਂ ਦਾ ਜ਼ਿਕਰ ਇਹਨਾਂ ਦੇ ਵੱਲੋਂ ਕੀਤਾ ਗਿਆ ਤੇ ਆਪਣੀ ਆਪਣੀ ਰਾਏ ਰੱਖੀ ਗਈ ਹੈ ਕਿ ਕਿਹੜੀ ਪਾਰਟੀ ਨੂੰ ਪਸੰਦ ਕਰਦੇ ਨੇ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, fatehgarhsahib।